ਮਾਈਕ ਬੰਦ ਕਰ ਦਿਓ।
ਆ ਸਾਰੇ ਉੱਥੇ। ਬੇਅਦਬੀ ਦੇ ਦੋਸ਼ੀਆਂ ਤੇ ਐਨਐਸਏ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬੇਅਦਬੀ ਦੇ ਦੋਸ਼ੀਆਂ ਤੇ ਐਨਐਸਏ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ।
ਹਾਂ ਹਾਂ, ਜਾਓ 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 ਜਾਓ।
ਮੁਰਦਾਬਾਦ! ਸੌਦੇ ਸਾਧ ਦੇ ਯਾਰ ਸਰਕਾਰ ਮੁਰਦਾਬਾਦ! ਸੌਦੇ ਸਾਧ ਦੀ ਯਾਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਅੱਜ ਰੋਸ ਪ੍ਰਦਰਸ਼ਨ ਸੰਗਤਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਗੋਲੀਕਾਂਡ ਮਾਮਲਿਆਂ ਤੇ ਬੇਅਦਬੀ ਮਾਮਲੇ ਦੇ ਇਨਸਾਫ ਨੂੰ ਲੈ ਕੇ, ਕੀ ਕਹਿਣਾ ਤੁਹਾਡਾ?
ਨਹੀਂ, ਇਹ ਬਹੁਤ ਵਧੀਆ ਹੈ ਜੀ। ਗਵਰਨਮੈਂਟ ਸੁੱਤੀ ਪਈ ਹੈ, ਕੋਈ ਨਹੀਂ ਕਾਰਵਾਈ ਕਰ ਰਹੀ। ਜਿੰਨਾ ਚਿਰ ਤੁਸੀਂ ਸੜਕਾਂ ਤੇ ਨਹੀਂ ਆਉਂਦੇ, ਤੁਹਾਨੂੰ ਇਨਸਾਫ ਨਹੀਂ ਮਿਲਣਾ। ਤੇ ਸੜਕ ਮੈਂ ਵੀ ਡੇਢ ਸਾਲ ਬਾਅਦ ਫੇਰ ਸੜਕ ਤੇ ਆਇਆ। ਸਾਨੂੰ ਬਹੁਤ ਲਾਰੇ ਲਾਈ ਗਏ, ਇਹ ਅੱਜ ਕਰਦੇ ਆ, ਕੱਲ੍ਹ ਕਰਦੇ ਆ। ਇਹਨਾਂ ਕੋਲੇ ਹੋਰ ਗੱਲਾਂ ਤੋਂ ਇਲਾਵਾ ਕੁਝ ਨਹੀਂ।
ਤੁਸੀਂ ਬਹਿਬਲ ਕਲਾਂ ਜਦੋਂ ਇਨਸਾਫ ਮੋਰਚਾ ਲੱਗੇ ਸੀ, ਉਹ ਤੋਂ ਪਿੱਛੇ ਹਟ ਗਏ ਸੀ ਕੁਝ ਸਮੇਂ ਦੇ ਲਈ।
ਉਹਨੇ ਪਿੱਛੇ ਨਹੀਂ, ਆਪਦੀ ਸਿਹਤ ਬਾਰੇ ਹੀ ਹੈ, ਨਾਲ ਹੀ ਆ ਅਸੀਂ ਸਾਰੇ। ਪਿੱਛੇ ਪਿੱਛੇ ਕੋਈ ਨਹੀਂ ਹਟੇ, ਅਸੀਂ ਨਾਲ ਹੀ ਆ।
ਸਰਕਾਰ ਲੱਗਦਾ ਹੈ ਕਿ ਇਨਸਾਫ ਦੇਊਗੀ?
ਨਾ ਨਾ, ਇਹਨੇ ਇਨਸਾਫ ਕੀ ਦੇਣਾ? ਜਿਹੜਾ ਬੰਦਾ ਗੱਲ ਕਰਕੇ ਨਹੀਂ ਰਾਜੀ, ਉਹ ਤੋਂ ਇਨਸਾਫ ਦੀ ਕੀ ਉਮੀਦ ਕਰਦੇ ਆ? ਮੱਥੇ ਹੀ ਨਹੀਂ ਤੁਹਾਡੇ ਲੱਗ ਕੇ ਰਾਜੀ, ਉਹ ਇਨਸਾਫ ਉਹ ਕਿੱਥੋਂ ਦੇ ਦੂਗਾ ਬੰਦਾ?
ਠੀਕ। ਅੱਜ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕੀ ਕਹਿਣਾ? ਥੱਲੇ ਕਰ ਲੋਗੋ, ਥੱਲੇ ਕਰ ਲਓ। ਹਾਂਜੀ।
ਹਾਂਜੀ ਹਾਂਜੀ।
ਅੱਜ ਰੋਸ ਪ੍ਰਦਰਸ਼ਨ ਕਿਹੜੀਆਂ ਮੰਗਾਂ ਨੂੰ ਲੈ ਕੇ?
ਬਿਲਕੁਲ ਜੀ, ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਜਿਹੜੇ ਮੁੱਖ ਦੋਸ਼ੀ ਆ, ਬਾਬਾ ਜਿਹੜਾ ਰਾਮ ਰਹੀਮ ਆ, ਬਲਾਤਕਾਰੀ ਸਾਧ ਆ, ਉਹਦੇ ਤੇ ਉਹਦੇ ਚੇਲਿਆਂ ਤੇ ਅੱਜ ਤੱਕ ਜਿਹੜਾ ਕੇਸ ਨਹੀਂ ਚਲਾਇਆ ਜਾ ਰਿਹਾ। ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਗ੍ਰਹਿ ਸਕੱਤਰ ਵੱਲੋਂ ਉਹਦੇ ਤੇ ਜਿਹੜੀ ਰੋਕ ਲਾਈ ਗਈ ਆ ਉਹਨੂੰ ਚਲਾਉਣ ਦੇ ਲਈ ਅਤੇ ਗੋਲੀਕਾਂਡ ਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਜਾਂ ਜਿਹੜੀ ਹਜੇ ਅਧੂਰੀ ਜਾਂਚ ਪਈ, ਉਹਨੂੰ ਪੂਰਾ ਕਰਨ ਦੇ ਲਈ। ਤਰਾਸਦੀ ਦੀ ਗੱਲ ਇਹ ਆ ਕਿ ਆਹ ਸਰਕਾਰ ਇਸ ਵਿਸ਼ੇ ਤੇ ਆਈ ਆ, 24 ਘੰਟੇ 'ਚ ਲੋਕਾਂ ਨੂੰ ਝੂਠਾ ਲਾਰਾ ਲਾ ਕੇ ਆਈ ਆ ਵੀ ਅਸੀਂ ਇਹਦਾ ਇਨਸਾਫ ਕਰਾਂਗੇ, ਤੇ ਅੱਜ 3 ਸਾਲ ਦਾ ਸਮਾਂ ਬੀਤਣ ਤੇ ਵੀ ਇਹਨਾਂ ਨੂੰ ਧਰਨਿਆਂ ਦੇ ਰੂਪ ਦੇ ਵਿੱਚ ਆ ਕੇ ਸਾਨੂੰ ਦੱਸਣਾ ਪੈ ਰਿਹਾ ਕਿ ਭਾਈ ਤੁਹਾਡੇ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ, ਉਹ ਵੀ ਜਿਨ੍ਹਾਂ ਤੇ ਤੁਸੀਂ ਸਰਕਾਰ ਬਣਾਈ ਹੋਵੇ। ਸੋ ਅੱਜ ਦਾ ਇਹ ਪ੍ਰੋਟੈਸਟ ਉਸੇ ਸਬੰਧ 'ਚ ਹੀ ਆ। 295 ਏ ਸੈਕਸ਼ਨ ਦੇ ਤਹਿਤ ਉਸ ਰਾਮ ਰਹੀਮ ਤੇ ਬਲਾਤਕਾਰੀ ਦੇ ਉੱਤੇ ਕੇਸ ਚੱਲਣਾ ਚਾਹੀਦਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਉਹਦੇ ਚੇਲੇ ਹਜੇ ਭਗੌੜੇ ਆ, ਉਹਨਾਂ ਤੇ ਵੀ ਕਾਰਵਾਈਆਂ ਜਿਹੜੀਆਂ ਹੋਣੀਆਂ ਚਾਹੀਦੀਆਂ, ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਲਿਆਉਣਾ ਚਾਹੀਦਾ, ਗ੍ਰਿਫਤਾਰ ਕਰਨਾ ਚਾਹੀਦਾ।
ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਤਲਬ ਕੀਤਾ ਗਿਆ। ਉਹਨਾਂ ਨੂੰ ਕਿਹਾ ਕਿ ਉਹਨਾਂ ਦੀ ਸਰਕਾਰ ਦੌਰਾਨ ਜੋ ਵੀ ਗਲਤੀਆਂ ਉਹਨਾਂ ਤੋਂ ਹੋਈਆਂ, ਉਹਨਾਂ ਦੀ ਜੇ ਉਹ ਅਕਾਲ ਤਖਤ ਸਾਹਿਬ ਆ ਕੇ ਮਾਫੀ ਮੰਗ ਲੈਣ, ਕੀ ਇੰਨਾ ਕਾਫੀ ਹੈ?
ਨਹੀਂ, ਦੇਖੋ, ਜਦੋਂ ਜਿਹੜੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਹੈ, ਅਕਾਲ ਤਖਤ ਸਾਹਿਬ ਤੋਂ ਜੇ ਕਿਸੇ ਵਿਅਕਤੀ ਦੇ ਖਿਲਾਫ ਐਕਸ਼ਨ ਲਿਆ ਜਾਂਦਾ, ਉਹਦੇ ਤੇ ਅਸੀਂ ਇੱਕ ਆਮ ਇਨਸਾਨ ਹੋਣ ਦੇ ਨਾਂ ਤੇ ਉਹਦੇ ਤੇ ਕੋਈ ਪ੍ਰਤੀਕਰਮ ਨਹੀਂ ਦੇ ਸਕਦੇ। ਅਕਾਲ ਤਖਤ ਦੀ ਮਰਯਾਦਾ ਦੇ ਅਨੁਸਾਰ ਉਹਨੂੰ ਤਨਖਾਹੀਆ ਕਰਾਰ ਦੇਣਾ ਹੀ ਸਾਡੇ ਲਈ ਇੱਕ ਅੱਜ ਦੇ ਟਾਈਮ 'ਚ ਵੱਡੀ ਗੱਲ ਹੈ। ਉਸ ਤੋਂ ਬਾਅਦ ਉਹ ਤੇ ਸਜ਼ਾ ਕੀ ਲੱਗਦੀ ਆ, ਸਜ਼ਾ ਤੋਂ ਬਾਅਦ ਆਪਾਂ ਇਹ ਤੇ ਪ੍ਰਤੀਕਰਮ ਦੇ ਸਕਦੇ ਹਾਂ, ਕਿਉਂਕਿ ਅਕਾਲ ਤਖਤ ਸਾਹਿਬ ਨੂੰ ਅਸੀਂ ਡਾਇਰੈਕਸ਼ਨ ਨਹੀਂ ਕਰ ਸਕਦੇ। ਅਸੀਂ ਸਿੱਖੀ ਸਿਧਾਂਤਾਂ ਤੇ ਚੱਲਦੇ ਹੋਏ ਅਸੀਂ ਉਹ ਤੇ ਡਾਇਰੈਕਸ਼ਨ ਨਹੀਂ ਦੇ ਸਕਦੇ। ਅਸੀਂ ਉਸ ਫੈਸਲੇ ਦਾ ਇੰਤਜ਼ਾਰ ਜ਼ਰੂਰ ਕਰਾਂਗੇ, ਉਸ ਤੋਂ ਬਾਅਦ ਜਿਹੜੇ ਪ੍ਰਤੀਕਰਮ ਹੋਣਗੇ ਉਹ ਅਸੀਂ ਕਰ ਸਕਦੇ ਹਾਂ।
ਸੁਖਰਾਜ ਜੀ, ਤੁਹਾਡੇ ਸੰਬੰਧੀ ਅੱਜ ਮੀਡੀਆ 'ਚ ਖਬਰਾਂ ਚੱਲ ਰਹੀਆਂ ਨੇ ਕਿ ਤੁਸੀਂ
ਉਹ ਆਪਾਂ ਬਾਈ ਜੀ ਬਾਅਦ ਚ ਕਰਦੇ ਹਾਂ, ਸਾਰੇ ਇੱਥੇ ਜਿੰਨੇ ਸਿੱਖ ਜੁੜੇ ਉਸ ਤੋਂ ਬਾਅਦ।